ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਵੀਰ ਭੈਣ ਭਰਾਵਾਂ ਨੂੰ ਓਮ ਨਮੋ ਆਦੇਸ਼ ਆਦੇਸ਼ ਆਦੇਸ਼। ਸਾਡੇ YouTube channel ਦਾ ਨਾਮ ਹੈਗਾ ਜੀ ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ। ਸਾਡਾ ਮਕਸਦ ਇੰਨਾ ਕੀ ਆ ਵੀ ਜੋ ਵੀ ਇਲਮ ਦੁਨੀਆ ਤੇ ਆ, ਇਲਮ ਬਹੁਤ ਆ, ਮੈਂ ਵੀ ਇਹਦਾ ਪਾਰ ਨਹੀਂ ਪਾ ਸਕਿਆ, ਇਲਮ ਬਹੁਤ ਜ਼ਿਆਦਾ ਆ। ਜਿੰਨਾ ਕੁ ਮੇਰੇ ਕੋਲੇ ਮੇਰੇ ਗੁਰੂ ਵੱਲੋਂ ਜਾਂ ਮੇਰੇ ਕੋਲੇ ਆਪਦੀ ਗਿਆਨ ਆ, ਉਸ ਮੁਤਾਬਕ ਮੈਂ ਤੁਹਾਨੂੰ ਇਲਮ ਦੇਣਾ ਚਾਹੁੰਦਾ ਗਾ, ਤਾਂ ਜੋ ਕਿਸੇ ਹੋਰ ਵੀਰ ਭੈਣ ਭਰਾ ਦੇ ਕੰਮ ਆ ਸਕੇ। ਤਾਂ ਹੀ ਮੈਂ ਇੱਦਾਂ ਦੀਆਂ ਵੀਡੀਓ ਬਣਾਉਣਾ ਹੁੰਦਾ ਗਾ ਵੀ ਕਿਸੇ ਨਾ ਕਿਸੇ ਦੁਖੀਏ ਦੇ ਕੰਮ ਆ ਸਕੇ। ਅੱਜ ਮੰਤਰ ਹੈਗਾ ਜੀ ਸ਼ੰਕਰ ਅਤੇ ਗੌਰਾ ਪਾਰਵਤੀ ਦਾ ਮੰਤਰ ਹੈ, ਸ਼ਿਵ ਭਗਵਾਨ ਦਾ ਤੇ ਮਾਤਾ ਪਾਰਵਤੀ ਜੀ ਦਾ ਮੰਤਰ ਹੈ। ਇਹ ਬਹੁਤ ਵਧੀਆ ਮੰਤਰ ਆ, ਬਹੁਤ ਕਾਰਗਰ ਮੰਤਰ ਹੈ ਜੀ। ਇਹ ਮੰਤਰ ਦੱਸਣ ਤੋਂ ਪਹਿਲਾਂ, ਵਿਧੀ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਵੀਰ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਸਾਡੀਆਂ ਅਗਲੀਆਂ ਵੀਡੀਓ ਜਿਹੜੀਆਂ ਆਉਣੀਆਂ ਉਹਨਾਂ ਨੂੰ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕਣ ਉਹ ਵੀਡੀਓ। ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਲਾਈਕ ਕਰਨ ਨਾਲ ਸਾਡਾ ਉਤਸ਼ਾਹ ਉਤਸ਼ਾਹ ਵੱਧਦਾ ਗਾ, ਜਿਹਦੇ ਨਾਲ ਸਾਨੂੰ ਪ੍ਰੇਰਨਾ ਮਿਲਦੀ ਹੈ ਵੀ ਇੱਦਾਂ ਦੀਆਂ ਵੀਡੀਓ ਹੋਰ ਪਾਈਏ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਹੋਰ ਭੈਣ ਭਰਾ ਦੇ ਕੰਮ ਆ ਸਕਣ। ਚੱਲਦੇ ਹਾਂ ਜੀ ਮੰਤਰ ਵੱਲ। ਇਹ ਮੰਤਰ ਹੈਗਾ ਜੀ ਸ਼ਿਵ ਤੇ ਸ਼ੰਕਰ ਪਾਰਵਤੀ ਜੀ ਦਾ ਮੰਤਰ ਹੈ। ਇਹ ਵਿਧੀ ਇਹਦੀ ਹੈਗੀ ਹੈ ਜੀ ਗਿਆਰਾਂ ਦਿਨ ਰੁਦਰਾਕਸ਼ ਦੀ ਮਾਲਾ ਲੈ ਲਓ ਇੱਕ ਸੌ ਅੱਠ ਮਣਕਿਆਂ ਦੀ, ਗਿਆਰਾਂ ਦਿਨ ਜਾਪ ਕਰਨਾ ਜੀ ਤੇ ਗਿਆਰਾਂ ਮਾਲਾ ਹਰ ਰੋਜ਼ ਕਰਨਾ। ਵਿਧੀ ਫੇਰ ਦੁਬਾਰੇ ਸੁਣ ਲਓ ਜੀ, ਗਿਆਰਾਂ ਦਿਨ ਗਿਆਰਾਂ ਮਾਲਾ ਜਾਪ ਕਰਨੀਆਂ, ਜਿਸ ਨਾਲ ਇਹ ਸਿੱਧ ਹੋ ਜਾਊਗਾ। ਤੇ ਸਮਾਨ ਇਹ 'ਚ ਕੀ ਕੀ ਲੱਗਣਾ ਜੀ? ਸੋਲਾਂ ਸਿੰਗਾਰ ਆ, ਦੇਸੀ ਘਿਓ ਦੀ ਜੋਤ, ਧੂਫ ਤੇ ਫੁੱਲ ਤੇ ਫਲ। ਜਿਸ ਜਿਸ ਦਿਨ ਆਪਾਂ ਜਾਪ ਸ਼ੁਰੂ ਕਰਨਾ ਜੀ, ਆਪਾਂ ਉਹਦੇ ਸੋਲਾਂ ਸਿੰਗਾਰ ਮਾਤਾ ਜੀ ਦੇ ਕੋਲੇ ਰੱਖਣੇ ਆ, ਦੇਸੀ ਘਿਓ ਦੀ ਜੋਤ ਲਾਉਣੀ ਆ ਜੀ, ਧੂਫ ਲਾਉਣੀ ਆ ਤੇ ਫੁੱਲ ਕੋਲੇ ਰੱਖਣੇ ਆ। ਪੰਜ ਫੁੱਲ ਆ ਜੀ, ਪੰਜ ਫਲ, ਚਾਹੇ ਪੰਜ ਕੇਲੇ ਰੱਖ ਲਓ, ਪੰਜ ਸੇਬ ਰੱਖ ਲਓ, ਕੋਈ ਵੀ ਫਲ ਪੰਜ ਪੀਸ ਰੱਖਣੇ ਆ, ਜਿਸ ਨਾਲ ਇਹ ਸਿੱਧ ਹੋ ਜਾਊਗਾ। ਪਹਿਲੇ ਦਿਨ ਰੱਖ ਕੇ ਇਹ ਕੋਲੇ ਸੋਲਾਂ ਸਿੰਗਾਰ ਤੇ ਫੁੱਲ ਤੇ ਫਲ, ਜਦੋਂ ਆਪਾਂ ਜਾਪ ਕਰ ਲਿਆ ਉਸ ਤੋਂ ਬਾਅਦ ਇਹ ਦੋਨੇ ਤਿੰਨੇ ਚੀਜ਼ਾਂ ਚੱਕ ਕੇ ਕਿਸੇ ਵੀ ਜਲ ਦੇ ਕਿਨਾਰੇ ਤੇ ਰੱਖ ਆਉਣੀਆਂ। ਤੇ ਇਸੇ ਤਰ੍ਹਾਂ ਹੀ ਜਦੋਂ ਗਿਆਰ੍ਹਵਾਂ ਦਿਨ ਹੋਇਆ, ਉਹਦੇ ਵੀ ਇਹ ਤਿੰਨੇ ਚੀਜ਼ਾਂ ਕੋਲੇ ਰੱਖ ਕੇ ਜਾਪ ਕਰਨਾ। ਦੇਸੀ ਘਿਓ ਦੀ ਜੋਤ ਹਰ ਰੋਜ਼ ਲਾਉਣੀ ਹੈ ਜੀ, ਧੂਫ ਕੋਲੇ ਲਾਉਣੀ ਆ।
ਸਮਾਨ ਤੁਹਾਨੂੰ ਪਤਾ ਲੱਗ ਹੀ ਗਿਆ, ਹੁਣ ਕੰਮ ਦੱਸ ਦੇਣਾ ਜੀ। ਜਦੋਂ ਇਹ ਮੰਤਰ ਸਿੱਧ ਹੋ ਗਿਆ, ਇਸ ਤੋਂ ਮਗਰੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਹੋਵੇ, ਚਾਹੇ ਕਿਸੇ ਦਾ ਕਾਰੋਬਾਰ ਨਹੀਂ ਚੱਲਦਾ, ਚਾਹੇ ਕੋਈ ਬਿਮਾਰੀ ਦੇ ਨਾਲ ਗ੍ਰਸਤ ਰਹਿੰਦਾ ਹਰ ਵਕਤ, ਚਾਹੇ ਕਿਸੇ ਨੂੰ ਕੋਈ ਭੂਤ ਬਾਧਾ, ਕੋਈ ਵੀ ਕੰਮ ਆ ਦੁਨੀਆ 'ਤੇ, ਉਹ ਇਸ ਮੰਤਰ ਦੀ ਸਿੱਧੀ ਤੋਂ ਮਗਰੋਂ ਹੱਲ ਹੋ ਜਾਊਗਾ ਆਪਣਾ। ਜਦੋਂ ਗਿਆਰਾਂ ਦਿਨ ਗਿਆਰਾਂ ਮਾਲਾ ਜਾਪ ਕਰ ਲਈਆਂ, ਉਸ ਤੋਂ ਮਗਰੋਂ ਆਪਾਂ ਹਰ ਦਿਨ ਡੇਲੀ ਇੱਕ ਮਾਲਾ ਇਹਦੀ ਜ਼ਰੂਰ ਕਰਨੀ ਆ, ਤਾਂ ਜੋ ਇਹ ਮੰਤਰ ਦੀ ਪਾਵਰ ਬਣੀ ਰਹੇ। ਕਿਉਂਕਿ ਦੁਨੀਆ ਦੇ ਵਿੱਚ ਕੋਈ ਨਾ ਕੋਈ ਕੰਮ, ਕੋਈ ਨਾ ਕੋਈ ਮੁਸ਼ਕਲ ਆਉਂਦੀ ਰਹਿੰਦੀ ਆ ਇਨਸਾਨ 'ਤੇ। ਜੇ ਆਪਾਂ ਇਹਨੂੰ ਡੇਲੀ ਰੂਟੀਨ ਵਾਈਜ਼ ਕਰਨ ਲੱਗ ਜਾਂਦੇ ਹਾਂ, ਤਾਂ ਉਹ ਮੁਸ਼ਕਲਾਂ ਜਾਂ ਕੋਈ ਪਰੇਸ਼ਾਨੀ ਜਾਂ ਕੋਈ ਬਿਮਾਰੀ ਆਪਣੇ ਨੇੜੇ ਨਹੀਂ ਆਊਗੀ। ਖਾਸ ਕਰਕੇ ਭੂਤ ਵਿੱਦਿਆ ਵਾਲੀ ਜਾਂ ਕੋਈ ਅਸਾਧਿ ਰੋਗ, ਜਿਵੇਂ ਕੋਈ ਲਗਾਤਾਰ ਰੈਗੂਲਰ ਕਿਸੇ ਨੂੰ ਰੋਗ ਲੱਗ ਜਾਂਦਾ, ਉਹ ਵੀ ਹਟ ਜਾਂਦਾ ਇਸ ਮੰਤਰ ਦੇ ਜਾਪ ਨਾਲ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਇਹ ਹੈ ਜੀ, ਦੇਖ ਕੇ ਲਿਖ ਲਿਓ, ਮੈਂ ਤੁਹਾਨੂੰ ਬੋਲ ਵੀ ਦਿੰਨਾ। ਸ਼ੰਕਰ ਸ਼ੰਕਰ ਕਾਂਸੀ ਕੇ ਵਾਸੀ, ਅਰਜ ਹਮਾਰੀ ਦਰਸ਼ ਦਿਖਾਓ, ਗੌਰਾਂ ਸੰਗ ਲਾਓ, ਦੋਨੋਂ ਪੂਤ ਸੰਗ ਲਾਓ, ਦਲਿੱਦਰ ਕਾਟੋ ਰੋਗ ਕਾਟੋ, ਦੁਸ਼ਮਣ ਨਾਸ਼ੋ, ਭੰਡਾਰ ਭਰੋ, ਨਾ ਭਰੋ ਤੋ ਰਾਜਾ ਰਾਮ ਕੀ ਦੁਹਾਈ। ਬੋਲ ਕੇ ਵੀ ਤੁਹਾਨੂੰ ਦੱਸਤਾ ਜੀ ਤੇ ਲਿਖਿਆ ਵਾ ਵੀ ਹੈਗਾ ਤੁਹਾਡੇ ਕੋਲੇ, ਦੇਖ ਕੇ ਇਹਨੂੰ ਚੰਗੀ ਤਰ੍ਹਾਂ ਲਿਖ ਲਓ ਕਾਪੀ ਤੇ। ਦੁਬਾਰੇ ਮੈਂ ਬੋਲ ਦਿੰਦਾ ਫਿਰ। ਸ਼ੰਕਰ ਸ਼ੰਕਰ ਕਾਂਸੀ ਕੇ ਵਾਸੀ, ਅਰਜ ਹਮਾਰੀ ਦਰਸ਼ ਦਿਖਾਓ, ਗੌਰਾਂ ਸੰਗ ਆਓ, ਦੋਨੋਂ ਸੁੱਤ ਨਾਲ ਲਾਓ, ਦਲਿੱਦਰ ਕਾਟੋ ਰੋਗ ਕਾਟੋ, ਦੁਸ਼ਮਣ ਨਾਸੋ, ਭੰਡਾਰ ਭਰੋ, ਨਾ ਭਰੋ ਤੋ ਰਾਜਾ ਰਾਮ ਕੀ ਦੁਹਾਈ। ਇੰਨਾ ਮੰਤਰ ਹੈ ਜੀ, ਸਿੱਧ ਕਰ ਲਿਓ ਤੇ ਆਪਣੇ ਕਾਰੋਬਾਰ 'ਚ ਵਾਧਾ ਦੇਖ ਲਿਓ। ਜਿਸ ਦਿਨ ਤੋਂ ਤੁਸੀਂ ਜਾਪ ਕਰਨਾ ਸ਼ੁਰੂ ਕਰਤਾ, ਉਸ ਦਿਨ ਤੋਂ ਹੀ ਕਾਰੋਬਾਰ ਦੇ ਵਿੱਚ ਤਾਂ ਵਾਧਾ ਹੋਣਾ ਸ਼ੁਰੂ ਹੋ ਜਾਊਗਾ ਤੇ ਬਿਮਾਰੀ ਆ ਕੋਈ ਉਹ ਹੌਲੀ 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 ਖਤਮ ਹੋ ਜੂਗੀ। ਕੋਈ ਭੂਤ ਵਾਧਾ ਜਾਂ ਕੋਈ ਕੀਤਾ ਕਰਾਇਆ ਉਹ ਵੀ ਦੂਰ ਹੋ ਜਾਊਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਲਾਈਕ ਦਾ ਬਟਨ ਜ਼ਰੂਰ ਨੱਪਿਆ ਕਰੋ, ਤਾਂ ਜੋ ਅਸੀਂ ਇੱਦਾਂ ਦੀਆਂ ਵੀਡੀਓ ਹੋਰ ਪਾ ਸਕੀਏ। ਧੰਨਵਾਦ ਜੀ।